ਆਓ ਜੀ, ਮਨਦੀਪ ਜੀ।
ਸਤਿਕਾਰਯੋਗ ਪ੍ਰਧਾਨਗੀ ਮੰਡਲ, ਹਾਜ਼ਰੀ, ਸਭ ਨੂੰ ਸਤਿ ਸ਼੍ਰੀ ਅਕਾਲ। ਮੈਂ ਇੱਕ ਗਜ਼ਲ ਪੇਸ਼ ਕਰਾਂਗੀ।
ਜੀ।
ਹਰ ਮਿਜਾਜ਼, ਹਰ ਅੰਦਾਜ਼ ਮੈਨੂੰ ਚੰਗਾ ਲੱਗਦਾ ਹੈ। ਹਰ ਮਿਜਾਜ਼, ਹਰ ਅੰਦਾਜ਼ ਮੈਨੂੰ ਚੰਗਾ ਲੱਗਦਾ ਹੈ। ਨਦੀ 'ਚ ਭਾਵੇਂ ਅੱਖ 'ਚ ਵਗਦਾ ਪਾਣੀ ਮੈਨੂੰ ਚੰਗਾ ਲੱਗਦਾ ਹੈ। ਮੈਂ ਚਿਹਰੇ ਪਿੱਛੇ ਚਿਹਰੇ ਬੜੇ ਲੁਕੋਏ ਹੋਏ ਨੇ। ਮੈਂ ਚਿਹਰੇ ਪਿੱਛੇ ਚਿਹਰੇ ਬੜੇ ਲੁਕੋਏ ਹੋਏ ਨੇ। ਹਰ ਇੱਕ ਚਿਹਰਾ ਆਪਣਾ ਆਪਣਾ ਰੁਤਬਾ ਰੱਖਦਾ ਹੈ।
ਵਾਹ, ਅੱਛਾ।
ਸ਼ੁਕਰੀਆ ਸਰ। ਉਮਰ ਬੜੀ ਹੋ ਗਈ, ਮੈਨੂੰ ਅਕਸਰ ਸੁਣਨ ਨੂੰ ਮਿਲਿਆ। ਉਮਰ ਬੜੀ ਹੋ ਗਈ, ਮੈਨੂੰ ਅਕਸਰ ਸੁਣਨ ਨੂੰ ਮਿਲਿਆ, ਖੌਰੇ ਕਿਹੜੇ ਦੌਰ ਦਾ ਰਗਾਂ 'ਚ ਲਹੂ ਪਿਆ ਵਗਦਾ ਹੈ। ਜੁਗਨੂੰ ਵਿੱਚ ਵੀ ਜਗ ਬੁਝ ਜਗ ਬੁਝ ਹੁੰਦੀ ਰਹਿੰਦੀ ਹੈ। ਜੁਗਨੂੰ ਵਿੱਚ ਵੀ ਜਗ ਬੁਝ ਜਗ ਬੁਝ ਹੁੰਦੀ ਰਹਿੰਦੀ ਹੈ। ਮੇਰੇ ਵਿੱਚ ਤਾਂ ਚਿੱਤੋਂ ਪਹਿਰ ਹਨੇਰਾ ਜਗਦਾ ਹੈ।
ਅੱਛਾ ਬਈ, ਅੱਛਾ।
ਕਿ ਉਂਗਲੀ ਫੜਦਾ ਫੜਦਾ ਬੰਦਾ ਬਾਂਹ ਫੜ ਲੈਂਦਾ ਅਕਸਰ। ਕਿ ਉਂਗਲੀ ਫੜਦਾ ਫੜਦਾ ਬੰਦਾ ਬਾਂਹ ਫੜ ਲੈਂਦਾ ਅਕਸਰ, ਤੇ ਦਿਲ ਵਿੱਚ ਘਰ ਬਣਾ ਆਪਣਾ ਹੀ ਘਰ ਠੱਗਦਾ ਹੈ। ਤੇ ਦਿਲ ਵਿੱਚ ਘਰ ਬਣਾ ਆਪਣਾ ਹੀ ਘਰ ਠੱਗਦਾ ਹੈ। ਧੰਨਵਾਦ ਜੀ।
ਵਾਹ।